ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਇੰਨੀ ਦਿਨੀ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਮਾਹੌਲ ਹੈ ਸਾਰੇ ਪਾਸੇ ਤਣਾਅ ਵਾਲਾ, ਆਏ ਦਿਨ ਜਿਹੜੇ ਹੈਗੇ ਆ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਪਾਕਿਸਤਾਨ ਵਾਲੇ ਪਾਸੋਂ ਡਰੋਨ ਭੇਜੇ ਜਾ ਰਹੇ ਨੇ, ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ। ਹਾਲਾਂਕਿ ਭਾਰਤ ਦੇ ਵੱਲੋਂ ਉਹਨਾਂ ਦਾ ਜਵਾਬ ਵੀ ਦਿੱਤਾ ਜਾ ਰਿਹਾ, ਪਰ ਚਿੰਤਾ ਬਿਲਕੁਲ ਜਾਇਜ਼ ਆ। ਜੋ ਸਰਹੱਦੀ ਪਿੰਡ ਨੇ ਉਹਨਾਂ ਦੇ, ਸਰਹੱਦੀ ਪਿੰਡਾਂ ਦੇ ਲੋਕ ਹੈ, ਉਹਨਾਂ ਦੀ ਚਿੰਤਾ ਕਰਨੀ ਵੀ ਜਾਇਜ਼ ਆ ਤੇ ਲੋਕ ਆਪਣਾ ਆਪਣਾ ਸਮਾਨ ਟਰੈਕਟਰ ਟਰਾਲੀਆਂ ਦੇ ਵਿੱਚ ਭਰ ਕੇ ਪਿੰਡ ਛੱਡ ਕੇ ਸੁਰੱਖਿਅਤ ਥਾਵਾਂ ਦੇ ਵੱਲ ਜਾ ਰਹੇ ਨੇ। ਹਾਲਾਂਕਿ ਲੋਕਾਂ ਦਾ ਇਹ ਵੀ ਕਹਿਣਾ ਕਿ ਉਹ ਜੰਗ ਤੋਂ ਨਹੀਂ ਡਰਦੇ, ਪਰ ਜਦੋਂ ਉੱਨੀ ਸੌ ਪੈਂਹਠ ਇਕਹੱਤਰ ਦੀ ਜੰਗ ਹੋਈ ਸੀ ਤੇ ਜਿਹੜੇ ਪਾਕਿਸਤਾਨ ਦੇ ਪਾਕਿਸਤਾਨ ਵਾਸੀ ਸੀ ਉਹਨਾਂ ਨੇ ਇਹਨਾਂ ਸਰਹੱਦੀ ਜਿਹੜੇ ਪਿੰਡਾਂ ਦੇ ਲੋਕ ਸੀ ਉਹਨਾਂ ਨੂੰ ਬੰਦੀ ਬਣਾ ਲਿਆ ਗਿਆ ਸੀ। ਹਾਲਾਂਕਿ ਜਦੋਂ ਸਮਝੌਤਾ ਹੁੰਦਾ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਛੱਡ ਵੀ ਦਿੱਤਾ ਗਿਆ ਸੀ। ਜਾਣਕਾਰੀ ਦਿੰਦੇ ਹੋਏ ਪੱਕਾ ਚਿਸ਼ਤੀ ਦੇ ਵਸਨੀਕ ਫੌਜਾ ਸਿੰਘ, ਖੁਸ਼ਹਾਲ ਸਿੰਘ, ਬਲਜਿੰਦਰ ਸਿੰਘ ਤੇ ਗੁਰਚਰਨ ਸਿੰਘ ਨੇ ਦੱਸਿਆ ਕਿ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਕੀਤੇ ਗਏ ਹਵਾਈ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਦਾ ਮਾਹੌਲ ਹੈ, ਜਿਸ ਦੇ ਕਾਰਨ ਉਹ ਕੁਝ ਘਰੇਲੂ ਸਮਾਨ ਸੁਰੱਖਿਅਤ ਥਾਵਾਂ ਦੇ ਵੱਲ ਲੈ ਜਾ ਰਹੇ ਨੇ। ਤਾਂ ਲੋਕ ਆਪਣਾ ਸਮਾਨ ਟਰੈਕਟਰ ਟਰਾਲੀਆਂ ਤੇ ਲੱਦ ਕੇ ਸੁਰੱਖਿਅਤ ਥਾਵਾਂ ਦੇ ਵੱਲ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪਹਿਲਾਂ ਜੰਗ ਹੋਈ ਸੀ ਤਾਂ ਉਹਨਾਂ ਨੇ ਪਾਕਿਸਤਾਨ ਨੇ ਇਸ ਇਲਾਕੇ ਤੇ ਕਬਜ਼ਾ ਕਰ ਲਿਆ ਸੀ, ਜਿਸ ਦੇ ਕਾਰਨ ਇਸ ਇਲਾਕੇ ਦੇ ਬਹੁਤ ਸਾਰੇ ਲੋਕਾਂ ਨੂੰ ਬੰਦੀ ਬਣਾ ਲਿਆ ਗਿਆ ਸੀ ਤੇ ਜਦੋਂ ਸਥਿਤੀ ਸ਼ਾਂਤ ਹੋਈ ਸੀ, ਦੋਨਾਂ ਦੇਸ਼ਾਂ ਦੇ ਵਿਚਕਾਰ ਸਮਝੌਤਾ ਹੋਇਆ ਸੀ ਤਾਂ ਪਾਕਿਸਤਾਨ ਨੇ ਭਾਰਤੀ ਲੋਕਾਂ ਨੂੰ ਰਿਹਾ ਕਰ ਦਿੱਤਾ ਸੀ। ਪਰ ਇਸ ਜੋ ਮਾਹੌਲ ਹੈ ਉਸ ਦਰਮਿਆਨ ਲੋਕਾਂ ਨੇ ਘਰਾਂ ਦੇ ਵਿੱਚ ਪਿਆ ਸਾਰਾ ਸਮਾਨ ਜਿਹੜਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਉਹ ਚਾਹੁੰਦੇ ਨਹੀਂ ਕਿ ਉਹ ਉਹ ਦ੍ਰਿਸ਼ ਦੁਬਾਰਾ ਦੇਖਣ। ਇਸ ਕਰਕੇ ਲੋਕ ਆਪਣਾ ਸਮਾਨ ਤੇ ਜਿਹੜੇ ਛੋਟੇ-ਛੋਟੇ ਬੱਚੇ ਨੇ ਉਹਨਾਂ ਨੂੰ ਨਾਲ ਲੈ ਕੇ ਸੁਰੱਖਿਅਤ ਥਾਵਾਂ ਦੇ ਵੱਲ ਜਾ ਰਹੇ ਨੇ। ਇਸ ਮੌਕੇ ਪਿੰਡ ਵਾਸੀਆਂ ਨੇ ਗੱਲਬਾਤ ਕਰਦੇ ਹੋਏ ਹੋਰ ਕੀ ਕੁਝ ਕਿਹਾ, ਜਾਣਦੇ ਹਾਂ।
border ਤੇ ਸਥਿਤੀ ਕੀ ਹੈ? ਕਿੰਨੀ ਕੁ ਫੌਜ ਲੱਗੀ ਹੈ, ਕਿੰਨੇ ਕੁ ਟੈਂਕ ਲੱਗੇ ਆ ਜਾਂ ਕੀ ਕੋਈ ਡਰ ਦਾ ਮਾਹੌਲ ਹੈ?
ਮੇਰੇ ਵੇਖਣ 'ਚ ਮੇਰੀ ਹੁਣ ਪੰਜਾਹ ਤੋਂ ਇਕਵੰਜਾ ਸਾਲ ਉਮਰ ਹੋ ਗਈ, ਜਿੰਨੇ ਵੀ ਅੱਗੇ ਅ, ਜੰਗ ਦੇ ਮਾਹੌਲ ਬਣਦੇ ਰਹੇ ਆ, ਉਹਦੇ ਮੁਕਾਬਲੇ ਇੱਕ ਪਰਸੈਂਟ ਵੀ ਐਤਕੀ ਫੌਜ ਨਹੀਂ ਲੱਗੀ। ਕੋਈ ਜੰਗ ਵਾਲਾ ਮਾਹੌਲ ਨਹੀਂਗਾ। ਇਹ ਤਾਂ ਵੇਖੋ ਦੇਖੀ ਦੁਨੀਆ 'ਚ ਪੈਨ ਕਿਹਾ, ਜਿਵੇਂ ਬੱਚੇ ਕਹਿ ਦਿੰਦੇ ਆ ਵੀ ਮ, ਆਪਣੇ ਲੈ ਗਏ, ਫਿਰ ਦੂਜਾ ਲੈ ਗਿਆ ਸਮਾਨ। ਸਮਾਨ ਦੀ ਜ਼ਰੂਰ ਢੋਆ ਢੁਆਈ ਆ, ਪਿੰਡ ਉਵੇਂ ਹੀ ਵਸਦਾ। ਰਾਤ ਨੂੰ ਤੁਸੀਂ ਦੇਖ ਲਿਆ ਜਾ ਕੇ, ਤਕਰੀਬਨ ਤੁਹਾਨੂੰ ਸਾਰੇ ਹੀ ਲੋਕ ਘਰਾਂ 'ਚ ਦੱਸਣਗੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਰਮੇਸ਼ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਸਿੱਖਾਂ ਵਾਲਾ ਖੂਹ ਸਿੱਧਾ ਵਾਲੀ ਸਮਾਧ।
ਕਿੰਨੇ ਕੁ ਦੂਰ ਹੈ border ਤੋਂ?
border ਤੋਂ ਇੱਥੇ ਤਿੰਨ ਕਿਲੋਮੀਟਰ ਦੂਰ।
ਕਿਸ ਤਰ੍ਹਾਂ ਦਾ ਮਾਹੌਲ ਹੈ border ਤੇ? ਲੋਕ ਸਮਾਨ ਜਿਹੜਾ ਆਪਣਾ ਚੱਕ ਕੇ ਲੈ ਜਾ ਰਹੇ ਹੈ, ਕੋਈ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਜਾਂ ਕੀ ਮਾਹੌਲ ਹੈ?
ਕੋਈ ਪ੍ਰਸ਼ਾਸਨ ਵੱਲੋਂ ਨਹੀਂ ਕਿਹਾ ਗਿਆ, ਵੈਸੇ ਹੀ ਵੇਖੋ ਵਿਖਾਈ ਦੁਨੀਆ ਸਮਾਨ ਕੱਢੀ ਜਾਂਦੀ ਏ। ਉਹ ਕਹਿੰਦੇ ਨੇ ਫਿਰ ਇੱਥੋਂ ਭੱਜਾ ਹੀ ਨਹੀਂ ਜਾਣਾ, ਨਾ ਸਮਾਨ ਨਿਕਲਣਾ, ਪਹਿਲੇ ਹੀ ਆਦਾ ਲੈ ਚਲੀਏ ਕਿਤੇ।
ਜੇ border ਦੀ ਗੱਲ ਕੀਤੀ ਜਾਵੇ ਤਾਂ border ਤੇ ਫੌਜ ਵੱਲੋਂ ਜਾਂ ਆਰਮੀ ਵੱਲੋਂ ਕਿੰਨੀ ਕੁ ਇੱਥੇ ਸਖਤੀ ਜਾਂ ਕਿੰਨੀ ਕੁ ਆਰਮੀ ਲੱਗੀ ਹੋਈ ਹੈ? ਕਿਸ ਤਰ੍ਹਾਂ ਦਾ ਮਾਹੌਲ ਹੈ? ਕੋਈ ਡਰ ਵਾਲਾ ਮਾਹੌਲ ਹੈ, ਤਣਾਅ ਵਾਲਾ, ਜਾਂ ਸਭ ਕੁਝ ਨਾਰਮਲ ਹੈ, ਠੀਕ ਹੈ?
ਕੋਈ ਆਰਮੀ ਨਹੀਂ ਲੱਗੀ ਵੀ, ਕੋਈ ਹਾਲੇ ਤੱਕ ਕਿਸੇ ਆਰਮੀ ਵਾਲੇ ਨੇ ਨਹੀਂ ਕਿਹਾ ਵੀ ਪਿੰਡ ਖਾਲੀ ਕਰ ਦਿਓ। ਹਾਲੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਜਿਹਦੇ ਨਾਲ ਕੋਈ ਡਰਨ ਦੀ ਗੱਲ ਹੋਵੇ।